ਥੈਂਕ ਯੂ ਤੁਹਾਡਾ ਬਹੁਤ ਬਹੁਤ ਸ਼ੁਕਰ ਦਰਸ਼ਕਾਂ ਕੀ ਫਿਲਮ ਕਰਨਾ ਚਾਹੁੰਦੇ ਦਰਸ਼ਕਾਂ ਨੂੰ ਇਹ ਆ ਜੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਨੂੰ ਪਰਿਵਾਰਕ ਫਿਲਮ ਹੈ ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੈਂਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਬਹੁਤ ਵਧੀਆ ਕਿਪੀ ਜੀ ਬਹੁਤ ਸਟਾਰਕ ਤੋਂ ਦੱਸਿਆ ਜਨਤਪਸਤਾ ਕੋਈ ਸ਼ੁਰੂਆਤ ਹੈ ਬਸ ਇਹ ਜੀ ਹਮੇਸ਼ਾ ਹੁੰਦਾ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹੈ ਹਮੇਸ਼ਾ ਬਸ ਸਭ ਨਹੀਂ ਦੇਖਦਾ ਬਸ ਪਹਿਲਾਂ ਵੀ ਆਈ ਸੀਓ ਸ਼ੁਰੂਆਤ ਕੀਤੀ ਸੀ ਸਾਊਂਡ ਰੀਲੀਜ਼ ਹੋ ਲੱਗਿਆ ਸੀ ਵੀਡੀਓ ਬੜੀ ਵਾਰ ਨੂੰ ਨਹੀਂ ਜਾਈਦਾ ਜਰਾ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ ਉਹ ਦੱਸੋ ਨਹੀਂ ਨਹੀਂ ਕੋਈ ਨਹੀਂ ਹਰ ਵੇਰੀ ਪ੍ਰਮੋਸ਼ਨ ਕਰਦੇ ਆਂ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਲੱਗਿਆ ਕਿ ਇਹ ਬਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆਂ ਫੋਨ ਕਰਦੇ ਆਂ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪਸ਼ਟ ਕਰ ਰਹੇ ਆ ਕਿ ਮੈਕਸਿਮਮ ਲੋਕਾਂ ਦੇ ਘਰੇ ਜਾਓ। ਸਪੈਸ਼ਲ ਬਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਐਮੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਸੋਹਣੀ ਆ ਜਰਦੀ ਘਲਾ ਜੀ ਜਿੰਦਾਬਾਦ ਪੰਜਾਬ ਦੇ ਵਿਚਕਾਰ ਕੇ ਕਾਫੀ ਚਿਰ ਮਸੱਦ ਕੇ ਤਿਆਰ ਆ ਰਹੇ ਆ। ਸੱਟਰੋ ਜੀ ਕੁੜੀਆਂ ਨੂੰ ਇੱਧਰ ਘੜਤ ਮੜਾ। ਸੱਜੀ ਗੱਲ ਜੀ ਸੱਜੀ ਗੱਲ। ਤੁਹਾਡੇ ਮਾੜੇ ਪਿਛੋ ਜੋ ਕੁੜੀਆਂ ਵੀ ਭਰਾਉਣਗੇ। ਹਾਂ ਜੀ। ਹੋਰ ਜਿੱਡਰੀ ਕਲਾ ਠੀਕ ਠਾਕ ਹੋ। ਭਾਈ ਜੀ ਖਾਲਸਾ ਜੀ ਬੈਠੇ ਬੱਲੇ ਜੀ ਬੜੀ ਕਰਮ ਵਾਲੀ ਸਾਹਿਬ ਕੁੜੀਆਂ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਆ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ। ਇਹ ਬਹੁਤ ਬਹੁਤ ਪਿਆਰ ਤੇ ਬਸ ਮਾਰੇ ਜੇ ਅਰਦਾਸ ਕਰਨਾ ਹੈ ਇਹ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹ ਹੋਰ ਅਰਦਾਸ ਕਾਲਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਹੈ ਕਿ ਸਾਬ ਉਸ ਨੂੰ ਪਛਾਣਦੇ ਨਹੀਂ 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 ਪਛਾਣਨਾ ਜੀ ਆਪਾਂ ਕਹਿੰਦੇ ਨੇ ਆਪਾਂ ਅਕਾਲਪੁਰਗ ਦੀ ਕਿਰਪਾ ਕਰੇ ਮਹਾਰਾ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਬਾਲਾ ਕੌਣ ਹੋਇਆ ਇਹ ਇਹ ਫਿਲਮ ਵੇਖਿਆ ਤੁਸੀਂ ਇਹ ਭਾਈ ਇਹ ਵੀ ਦੱਸੋ ਹੋਰ ਹੋਰ ਜਿਆਦਾ ਇਹੋ ਜਿਹਾ ਸੈਟ ਤੇ ਮੀਡੀਆ ਅੰਦਰ ਨਹੀਂ ਕੋਈ ਜਾਊਗਾ ਜਿੰਨੇ ਕੋਈ ਫੋਟੋ ਫੋਟੋ ਨਹੀਂ ਦਿੱਤੇ ਖੈ ਚਲੋ ਮੀਡੀਆ ਦੇ ਅੰਦਰ ਜਾਊਗਾ ਇੱਥੇ ਫੋਟੋ ਖਿਚਾ ਲੈ ਆਪਣਾ ਕੰਮ

ਸੱਚਖੰਡ ਸ੍ਰੀ ਰਮੰਦਰ ਸਾਹਿਬ ਕੇ ਪਹੁੰਚੋ ਮਨ ਨੂੰ ਬੋਸ ਵੀ ਆਈ ਗਏ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ ਹੈ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗਿੱਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹਦਾ ਅਸਰ ਤੱਕ ਹੈ ਜੀ ਵਾਹਿਗੁਰੂ ਮਿਹਰ ਭੇਰੇ ਤੁਹਾਨੂੰ ਵੇਹੁ ਕਰਨੇ ਬਤਵੱਦ ਸਪੋਰਟ ਫਿਰ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਜੀਤ ਦਾ ਲਾਲੀਆ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਚੁੱਪਣ ਲਈ ਉੱਚਾ ਚੁੱਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਦੋ ਵੱਦ ਆਪਣੇ ਆਪਣੇ ਟੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਟੰਗ ਨਾਲ ਲੱਗੇ ਹੋਏ ਹਾਂ ਹਾਂਜੀ